ਨਹੀਂ, ਉਹਨਾਂ ਦੇ ਅੰਦਰ ਜਗ੍ਹਾ ਨੇ, ਉਹਨਾਂ ਲਈ ਛੱਡਿਆ ਨੇ ਅੰਦਰ।
ਨਹੀਂ, ਨਹੀਂ, ਬਸ ਠੀਕ ਹੈ ਜੀ, ਕੋਈ ਗੱਲ ਨਹੀਂ। ਹਾਂ, ਠੀਕ ਹੈ ਭਰਾਵਾ, ਰਹਿਣ ਦੇ।
ਆਹ ਦੇਖ ਲਓ।
ਕੰਮ ਨਹੀਂ ਠੀਕ ਹੈ ਜੀ।
ਉਹ ਪਰਮਾਤਮਾ ਦੇ ਆਸਰੇ ਨੇ ਅੰਦਰ, ਉਹਨਾਂ ਲਈ ਛੱਡਿਆ ਨੇ, ਇੱਥੇ ਗੁਜ਼ਾਰਾ ਕਰਦੇ ਨੇ। ਆਹ ਬੱਚਾ ਨੇ ਲੜਕੀ ਦਾ, 2 ਤਾਂ 3 ਸਾਲ ਦਾ ਹੋ ਗਿਆ ਨੇ।
ਉਧਰ ਦੇਖੋ, ਉਧਰ ਦੇਖੋ।
ਐਨ ਦੇਖ ਪੁੱਤ।
ਉਹਦੇ ਉਧਰ ਦੇਖੋ।
ਉਹ ਬੰਦਾ ਫੋਟੋ ਕਰ ਲਿਆ ਤੈਨੂੰ ਇਕੱਠੇ ਕਰਕੇ।
ਅਸੀਂ ਤਾਂ ਰੁਲ ਗਏ ਨੇ ਨਾ ਇਹ ਕੁੜੀ ਦਾ।
ਹਾਂਜੀ, ਦੱਸੋ ਜੀ, ਕੀ ਹੋਇਆ ਤੁਹਾਡੇ ਨਾਲ?
ਪਹਿਲਾਂ ਜਦੋਂ ਮੈਂ ਨੌਵੀਂ ਕਲਾਸ 'ਚ ਪੜ੍ਹਦੀ ਸੀ ਤੇ 2007, ਕਰੀਬ 2007 ਦੀ ਗੱਲ ਆ ਇਹ, ਜਦੋਂ ਮੈਂ ਨੌਵੀਂ ਕਲਾਸ ਵਿੱਚ ਪੜ੍ਹਦੀ ਸੀ ਤੇ ਗੂਗਾ ਕਬਾੜੀਆ ਕੁਲਵਿੰਦਰ ਕੁਮਾਰ, ਜਾਣੀ ਕਿ ਉਹਨੇ ਮੇਰੇ ਨਾਲ ਰੇਪ ਕੇਸ ਕੀਤਾ ਤੇ ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨਾਲ ਗੱਲ ਕੀਤੀ ਤੇ ਮੈਂ ਦੱਸਿਆ, ਉਹਦੇ ਬਾਰੇ ਸਾਰਾ ਕੁਝ ਦੱਸਿਆ ਤੇ ਮੇਰੇ ਘਰਦਿਆਂ ਨੇ ਉਹਦੇ ਉੱਤੇ ਜੋ ਵੀ ਬਣਦੀ ਦਰਖਾਸਤ ਦਿੱਤੀ ਸੀਗੀ ਤੇ ਉਸ ਦੀ ਕਾਰਵਾਈ ਜੋ ਕਿ jandusingha ਚੌਂਕੀ ਤੇ ਆਦਮਪੁਰ ਥਾਣਾ ਵਿਖੇ ਹੋਈ ਸੀਗੀ ਤੇ ਜਿਸ ਵਿੱਚ ਕਾਂਸ਼ੀ ਰਾਮ ਸਰਪੰਚ ਨੇ ਇਹ ਫੈਸਲਾ ਕਰਵਾ ਦਿੱਤਾ ਕਿ ਰੀਨਾ ਕੁਮਾਰੀ ਜਦੋਂ 18 ਸਾਲ ਦੀ ਹੋਵੇਗੀ ਤੇ ਉਸ ਦਾ ਵਿਆਹ ਯਾਨੀ ਕਿ ਪਲਵਿੰਦਰ ਕੁਮਾਰ ਨਾਲ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਤੇ ਇਹ ਕਰਵਾ ਦਿੱਤਾ ਵੀ ਜਦੋਂ 18 ਸਾਲ ਦੀ ਹੋਊਗੀ ਤੇ ਉਹਦਾ ਵਿਆਹ ਉਦੋਂ ਕੀਤਾ ਜਾਊਗਾ। ਤੇ ਮੇਰੇ ਫੈਸਲੇ ਤੋਂ ਬਾਅਦ 2008 ਨੂੰ, 21/3/2008 ਨੂੰ ਮੇਰਾ ਵਿਆਹ ਕਰਵਾ ਦਿੱਤਾ ਗਿਆ। ਤੇ ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਯਾਨੀ ਕਿ 2-3 ਮਹੀਨਿਆਂ ਬਾਅਦ ਹੀ ਯਾਨੀ ਕਿ ਮੈਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ, ਮੇਰੇ ਨਾਲ ਨੌਕਰਾਂ ਵਰਗਾ ਵਿਵਹਾਰ ਕਰਨ ਲੱਗ ਪਏ ਤੇ ਮੈਨੂੰ ਕੁੱਟਿਆ ਮਾਰਿਆ ਤੇ ਉਸ ਤੋਂ ਬਾਅਦ ਮੈਂ ਦਰਖਾਸਤ ਦਿੱਤੀ।
ਚੌਂਕੀ ਵਿੱਚ ਜੰਡੂਸਿੰਘੇ, ਜਿਸ ਦੀ ਕਾਰਵਾਈ ਦੇ ਵਿੱਚ ਫਿਰ ਮੇਰੇ ਕੋਲੋਂ ਰਾਜੀਨਾਮਾ ਕਰਵਾ ਲਿਆ ਗਿਆ ਤੇ ਉਸ ਤੋਂ ਬਾਅਦ ਮੈਨੂੰ ਚਿੰਤਪੁਰਨੀ ਲਿਜਾ ਕੇ ਉੱਥੇ ਬੈਲਟਾਂ ਦੇ ਨਾਲ ਕੁੱਟਮਾਰ ਕੀਤੀ, ਜਿਸ ਦੀ ਕੰਪਲੇਂਟ ਮੈਂ ਫਿਰ jandusingha ਚੌਂਕੀ ਵਿਖੇ ਕੀਤੀ ਤੇ ਉਹਨਾਂ ਨੇ ਫਿਰ ਪੰਚਾਇਤਾਂ ਨੇ ਆਪਸ ਵਿੱਚ ਹੀ ਬਹਿ ਕੇ ਰਾਜੀਨਾਮਾ ਕਰਵਾਤਾ ਤੇ ਅੱਗੇ ਤੋਂ ਕੋਈ ਵੀ ਗੱਲਬਾਤ ਨਹੀਂ ਹੋਊਗੀ। ਉਸ ਤੋਂ ਬਾਅਦ ਮੇਰਾ ਬੇਟਾ ਹੋਇਆ ਇੱਕ 15 ਅਗਸਤ 2009 ਨੂੰ ਤੇ ਉਸ ਤੋਂ ਬਾਅਦ ਮੇਰੇ ਘਰ ਵਾਲਾ ਯਾਨੀ ਕਿ ਕਿਤੇ ਛੱਡ ਕੇ ਚਲਾ ਗਿਆ। ਮੇਰਾ ਬੇਟਾ 15 ਦਿਨਾਂ ਦਾ ਸੀਗਾ ਜਦੋਂ ਉਹ ਘਰੋਂ ਚਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਮੇਰੇ 3 ਸਾਲ ਬਾਅਦ ਯਾਨੀ ਕਿ ਮੈਂ ਆਪਣੇ ਮਾਪੇ ਘਰ ਵਿੱਚ ਹੀ ਰਹੀ ਹਾਂ ਆਪਣੇ 3 ਸਾਲ ਤੱਕ। ਤੇ ਉਸ ਤੋਂ ਬਾਅਦ ਮੇਰੀ ਨਨਾਣ ਘਰ ਵੇਚਣ ਲੱਗੀ ਸੀ, ਜੋ ਮੇਰੀ ਪ੍ਰਾਪਰਟੀ ਬਣਦੀ ਆ ਜਿਸ ਵਿੱਚ ਮੈਂ ਰਹਿੰਦੀ ਸੀਗੀ, ਤੇ ਉਹ ਪ੍ਰਾਪਰਟੀ ਮੇਰੀ ਨਨਾਣ ਵੇਚਣ ਲੱਗੀ ਸੀ, ਜਿਸ ਸੰਬੰਧੀ ਮੈਂ SSP ਸਾਹਿਬ ਦੇ ਦਰਖਾਸਤ ਦਿੱਤੀ ਸੀਗੀ ਤੇ ਉਹਦੇ ਵਿੱਚ ਸਾਰੀ ਪਿੰਡ ਦੀ ਪੰਚਾਇਤ ਨੇ ਰਲ ਕੇ ਰਾਜੀਨਾਮਾ ਕਰਵਾਤਾ ਕਿ ਕੁੜੀ ਦਾ ਤਲਾਕ ਅੱਜ ਤੋਂ ਹੋ ਗਿਆ ਤੇ 5 ਲੱਖ ਦੇ ਵਿੱਚ ਰਾਜੀਨਾਮਾ ਕੀਤਾ ਸੀਗਾ, ਜਦ ਕਿ 1 ਲੱਖ ਰੁਪਈਆ ਇੱਕ ਹਫ਼ਤੇ ਦੇ ਅੰਦਰ ਦੇਣਾ ਸੀਗਾ ਤੇ 4 ਲੱਖ ਰੁਪਈਆ ਦੋ ਦੋ ਵਾਰਾਂ ਨੂੰ ਦੇਣਾ ਸੀਗਾ। ਤੇ ਜੋ ਰਾਜੀਨਾਮਾ ਇਹਨਾਂ ਨੇ ਕੀਤਾ ਸੀਗਾ, ਇਹ ਉਸ ਰਾਜੀਨਾਮੇ ਤੋਂ ਮੁੱਕਰ ਗਏ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਜੋ ਵੀ ਇਹਨਾਂ ਨੇ ਰਾਜੀਨਾਮਾ ਕੀਤਾ ਸੀਗਾ, ਆਪਣੇ ਰਾਜੀਨਾਮੇ ਤੋਂ ਮੁੱਕਰਨ ਕਰਕੇ ਇਹਨਾਂ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਤੁਸੀਂ ਕਿੰਨੀ ਉਮਰ ਸੀ ਤੁਹਾਡੀ?
ਉਦੋਂ ਮੇਰੀ 15 ਸਾਲ ਦੀ ਉਮਰ ਸੀ।
ਜਦੋਂ ਤੁਹਾਡਾ ਵਿਆਹ ਹੋਇਆ?
ਹਾਂਜੀ।
ਤੁਹਾਡਾ ਵਿਆਹ ਪੰਚਾਇਤ ਵਾਲਿਆਂ ਨੇ ਕੀਤਾ ਜਾਂ ਕਿੱਦਾਂ?
ਸਾਡੇ ਯਾਨੀ ਕਿ ਰਾਜੀਨਾਮਾ ਪੰਚਾਇਤ ਦੇ ਵਿੱਚ ਬਹਿ ਕੇ ਹੋਇਆ ਸੀਗਾ ਸਾਰਾ ਕੁਝ ਵੀ, ਜਿੱਦਾਂ ਵੀ ਮੁੰਡੇ ਤੇ ਰੇਪ ਕੇਸ ਦਾ ਜਿਹੜਾ ਪਰਚਾ ਉਹ ਨਾ ਕੱਟਿਆ ਜਾਵੇ ਤੇ ਜਾਣੀ ਕਿ ਅਸੀਂ ਕੁੜੀ ਨੂੰ ਵਿਆਹ ਕੇ ਲਿਜਾਵਾਂਗੇ।
ਇਸ ਕਰਕੇ ਵਿਆਹ ਕੀਤਾ ਗਿਆ?
ਹਾਂਜੀ, ਇਸ ਕਰਕੇ ਵਿਆਹ ਕੀਤਾ।
ਤੇ ਉਸ ਵੇਲੇ ਪੰਚਾਇਤ ਕੌਣ ਕੌਣ ਸੀ ਬੈਠਾ?
ਹਾਂਜੀ।
ਉਸ ਦੇ ਵਿੱਚ ਕਾਂਸ਼ੀ ਰਾਮ ਸਰਪੰਚ ਤੇ ਕੁਝ ਹੋਰ ਪੰਚਾਇਤ ਮੈਂਬਰ ਨਾਲ ਸਨ ਤੇ
ਉਹਨਾਂ ਦੇ ਨਾਂ ਨੂੰ ਪਤਾ ਤੁਹਾਨੂੰ?
ਗੁਰਨਾਮ।
ਗੁਰਨਾਮ ਤੇ ਹੋਰ।
ਗੁਰਨਾਮ ਕਿੱਥੇ ਦਾ ਸੀਗਾ?
ਇਹ ਜੰਡੂਸਿੰਘੇ ਦਾ ਤੇ ਮੌਲਾ ਉਹ ਧੋਗੜੀ ਦਾ ਸੀਗਾ ਤੇ ਕਾਂਸ਼ੀ ਰਾਮ ਸਰਪੰਚ, ਹੋਰ ਬੰਦੇ ਜੋ ਕਿ ਨੇਕੀ ਸੀਗਾ ਨਾਲ ਤੇ ਸੋਢੀ ਸੀਗਾ।
ਤੁਹਾਡੇ ਪਿੰਡ ਦੇ ਕੌਣ ਕੌਣ ਸੀ ਉੱਥੇ?
ਪਿੰਡ ਦੀ ਤੇ ਜਦੋਂ ਇਹ ਪੰਚਾਇਤ ਵਿੱਚ ਰਾਜੀਨਾਮਾ ਹੋਇਆ ਸੀ, ਉਦੋਂ ਸਾਡੇ ਪਿੰਡ ਦੇ ਤਾਂ ਕੋਈ ਨਹੀਂ ਸੀਗਾ ਬੰਦਾ ਵਿੱਚ।
ਤੇ ਤੁਸੀਂ ਪਿੰਡ ਦੀ ਪੰਚਾਇਤ ਤੋਂ ਬਿਨਾਂ ਇਹ ਫੈਸਲਾ ਕੀਤਾ ਸੀ ਵਿਆਹ ਦਾ?
ਇਹਨਾਂ ਨੇ ਯਾਨੀ ਕਿ ਇਹ ਕਾਂਸ਼ੀ ਰਾਮ ਸਰਪੰਚ ਸਾਡੇ ਘਰ ਆਇਆ ਸੀਗਾ ਤੇ ਇੱਥੇ ਆ ਕੇ ਉਹਨੇ ਰਾਜੀਨਾਮਾ ਕੀਤਾ ਸੀਗਾ ਵੀ ਤੁਸੀਂ ਮੁੰਡੇ ਤੇ ਜੋ ਵੀ ਚਲੋ ਕਾਰਵਾਈ ਬਣਦੀ ਉਹ ਨਾ ਕਰਵਾਓ ਤੇ ਤੁਹਾਡੀ ਕੁੜੀ ਯਾਨੀ ਕਿ ਜੇ ਮੁੰਡੇ ਨੇ ਗਲਤੀ ਕੀਤੀ ਹੈ ਤਾਂ ਮੁੰਡਾ ਹੀ ਵਿਆਹ ਕੇ ਲਿਜਾਊਗਾ।
ਤੇ ਅੱਛਾ, ਜਿਹੜਾ ਹੁਣ ਤੁਹਾਡਾ ਰਾਜੀਨਾਮਾ ਹੋਇਆ ਸੀਗਾ 5 ਲੱਖ ਰੁਪਏ 'ਚ, ਉਹਦੇ ਵਿੱਚ ਤੁਹਾਨੂੰ ਕਿੰਨੇ ਪੈਸੇ ਮਿਲੇ?
ਹਾਂਜੀ। ਉਹਦੇ ਵਿੱਚ ਮੈਨੂੰ 1 ਲੱਖ ਰੁਪਈਆ ਮਿਲਿਆ 1 ਲੱਖ, ਜਦ ਕਿ ਸਾਈਨ 3 ਲੱਖ ਤੇ ਹੋਏ ਨੇ।
ਤੇ 2 ਲੱਖ ਰੁਪਏ ਤੁਹਾਡਾ ਕਿਹਦੇ ਕੋਲ ਆ?
2 ਲੱਖ ਰੁਪਈਆ ਪਿਆਰਾ ਲਾਲ ਪੰਚ ਨੇ ਆਪਣੇ ਕੋਲ ਰੱਖਿਆ ਆ ਤੇ ਉਹ ਉਹਨਾਂ ਨੇ ਮੇਰੇ ਕੋਲੋਂ 3 ਲੱਖ ਤੇ ਸਾਈਨ ਕਰਾਏ ਸੀਗੇ ਕਿ 3 ਲੱਖ ਤੋਂ, ਜਦੋਂ 3 ਲੱਖ ਤੇ ਸਾਈਨ ਕਰਾਏ ਸੀ ਵੀ ਪਹਿਲਾਂ 3 ਲੱਖ ਰੁਪਈਆ ਦਿੱਤਾ ਜਾਊਗਾ ਤੇ 2 ਲੱਖ ਉਦੋਂ ਦਿੱਤਾ ਜਾਊਗਾ ਜਦੋਂ ਕੋਰਟ ਦੇ ਵਿੱਚ ਤਲਾਕ ਹੋ ਜਾਊਗਾ। ਤੇ 3 ਲੱਖ ਮੈਨੂੰ ਹਜੇ ਨਹੀਂ ਮਿਲਿਆ, ਜਿਸ ਦੇ ਵਿੱਚੋਂ 3 ਲੱਖ ਚੋਂ ਮੈਨੂੰ 1 ਲੱਖ ਮਿਲਿਆ, 2 ਲੱਖ ਪਿਆਰਾ ਲਾਲ ਪੰਚ ਦੇ ਕੋਲ ਸੀਗਾ। ਕੈਸ਼ ਹੋਈ ਰਕਮ ਪਿਆਰਾ ਲਾਲ ਪੰਚ ਨੇ ਵਿਰੋਧੀ ਪਾਰਟੀ ਨੂੰ ਵਾਪਸ ਮੋੜਤੀ।
ਤੁਹਾਨੂੰ ਕਿਉਂ ਨਹੀਂ ਦਿੱਤੀ ਪਿਆਰਾ ਲਾਲ?
ਸਾਨੂੰ ਇਸ ਕਰਕੇ ਨਹੀਂ ਦਿੱਤੀ, ਜੋ ਪਹਿਲਾਂ ਤਾਂ ਮੇਰੇ ਕੋਲੋਂ 3 ਲੱਖ ਤੇ ਸਾਈਨ ਕਰਵਾ ਲਏ ਤੇ 2 ਲੱਖ ਪਹਿਲਾਂ 3 ਲੱਖ ਤੇ ਵੀ ਸਾਈਨ ਕਰਾ ਲਏ, ਜਿਹੜਾ 3 ਲੱਖ ਮੈਨੂੰ ਆਇਆ ਨਹੀਂ ਤੇ ਜਿਹੜਾ ਮੇਰਾ 2 ਲੱਖ ਪਿਆ ਸੀਗਾ, ਕਹਿੰਦੇ ਉਹਦੇ ਵੀ ਸਾਈਨ ਕਰ ਦੇ ਤੇ ਫਿਰ ਤੈਨੂੰ ਜਿਹੜਾ 2 ਲੱਖ ਆ ਉਹ ਦੇ ਦਾਂਗੇ।
ਤੁਹਾਡੇ ਕਹਿਣ ਕਿ ਤੁਹਾਡੇ ਉਹ ਧੱਕੇ ਨਾਲ 5 ਲੱਖ ਤੇ ਹੀ ਸਾਈਨ ਕਰਾਉਂਦੇ ਸੀ।
ਹਾਂਜੀ, ਧੱਕੇ ਦੇ ਨਾਲ ਜਾਣੀ ਕਿ 5 ਲੱਖ ਤੇ ਸਾਈਨ ਕਰਵਾਉਂਦੇ ਸੀ।
1 ਲੱਖ ਰੁਪਇਆ ਦੇ ਕੇ 5 ਲੱਖ ਸਾਈਨ ਕਰਾਉਂਦੇ, ਤੁਸੀਂ ਨਹੀਂ ਕੀਤੇ।
ਹਾਂਜੀ, 5 ਲੱਖ ਤੇ ਸਾਈਨ ਕਰਵਾਉਂਦੇ ਸੀ, ਮੈਂ ਨਹੀਂ ਕੀਤੇ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਕਹਿੰਦੇ ਵੀ ਪੈਰਾ ਲਾ ਦੇ ਇੱਕ ਦਰਖਾਸਤ ਵੀ ਉਹਨਾਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ।
ਹਾਂਜੀ, ਪਿਆਰਾ ਲਾਲ ਪੰਚ ਨੇ ਜਿੱਦਾਂ ਜਾਣੀ ਕਿ ਮੈਂ ਆਪਣੇ ਸਹੁਰੇ ਪਰਿਵਾਰ 'ਚ ਰਹਿੰਦੀ ਸੀਗੀ ਤੇ ਉਹ ਮੈਨੂੰ ਕਹਿੰਦੇ ਵੀ ਹੁਣ ਤੇਰਾ ਜਾਣੀ ਕਿ ਤਲਾਕ ਹੋ ਗਿਆ ਤੇ ਤੂੰ ਇੱਥੇ ਕਿਉਂ ਰਹਿੰਦੀ ਆ। ਮੈਂ ਪਿਆਰਾ ਲਾਲ ਪੰਚ ਦੇ ਕੋਲ ਗਈ ਤੇ ਮੈਂ ਕਿਹਾ ਜਦ ਤੁਸੀਂ ਆਪਣਾ ਰਾਜੀਨਾਮਾ ਕਰਾਇਆ, ਰਾਜੀਨਾਮੇ ਦੇ ਮੁਤਾਬਕ ਜੋ ਰਕਮ ਸੀ ਮੈਨੂੰ ਦੇ ਦਿਓ। ਤੇ ਮੈਂ ਪਿਆਰਾ ਲਾਲ ਪੰਚ ਕੋ ਇਸ ਬਣਾ ਤੇ ਗਈ ਸੀ, ਉਹਨੇ ਮੇਰੇ ਚਪੇੜਾਂ ਮਾਰੀਆਂ ਤੇ ਮੈਂ ਵਾਪਸ ਘਰ ਆਈ। ਉਹ ਤੋਂ ਦੁਖੀ ਹੋ ਕੇ ਮੈਂ ਘਰ ਆ ਕੇ ਆਪਣੇ ਆਪ ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਲਈ ਸੀ, ਜਿਸ ਸੰਬੰਧੀ ਇੱਕ ਦਰਖਾਸਤ ਮੈਂ ਪਤਾਰਾ ਚੌਂਕੀ ਦੇ ਵਿੱਚ ਵੀ ਦਿੱਤੀ ਸੀ ਤੇ ASI Raghbir Singh ਮੇਰੇ ਬਿਆਨ ਵੀ ਲੈ ਕੇ ਗਿਆ ਸੀ ਘਰ ਆ ਕੇ।
ਉੱਥੇ ਘਰ ਵੀ 7 ਸਾਲ ਹੋ ਗਏ।
ਹਾਂਜੀ ਹਾਂ, ਬੋਲੋ ਬੋਲੋ।
ਕਾਰਵਾਈ ਉਹਨਾਂ ਤੇ ਕੋਈ ਨਹੀਂ ਹੋਈ ਤੇ ਜਿਸ ਤੇ ਜਾਣੀ ਕਿ ਉਹਨਾਂ ਨੇ ਵੀ ਮੇਰੇ ਤੇ ਪਰਚਾ ਦਿੱਤਾ ਸੀ ਵੀ ਇਹ ਸਾਨੂੰ ਗਾਲਾਂ ਵਾਲਾ ਕੱਢ ਕੇ ਗਈ, ਸਾਡੇ ਤੇ ਜਾਣੀ ਕਿ ਕੁੱਟਮਾਰ ਕਰਕੇ ਗਈ ਸਾਨੂੰ, ਜਦ ਕਿ ਕੁੱਟਮਾਰ ਉਹਨਾਂ ਨੇ ਕੀਤੀ ਸੀ, ਉਲਟ ਪਰਚਾ ਮੇਰੇ ਤੇ ਦੇ ਦਿੱਤਾ। ਤੇ ਮੈਂ ਉੱਥੇ ਸਾਨੂੰ ਟਾਈਮ ਦਿੱਤਾ ਗਿਆ 5 ਵਜੇ ਦਾ, ਅਸੀਂ ਪਤਾਰਾ ਚੌਂਕੀ ਦੇ ਵਿੱਚ ਗਏ ਤੇ ਸਾਨੂੰ ਜਾਣੀ ਕਿ ਸਾਨੂੰ ਉਲਟਾ ਅੰਦਰ ਬਿਠਾਲ ਕੇ ਤੇ ਸਾਡੇ ਕੋਲ ਰਾਜੀਨਾਮਾ ਕਰਵਾਉਣ ਲੱਗੇ ਸੀਗੇ, ਜਿਸ ਦੇ ਹਾਂਜੀ, ਸਾਨੂੰ SHO Sarup Singh ਨੇ ਅੰਦਰ ਬਿਠਾ ਲਿਆ ਤੇ ਸਾਨੂੰ ਕਹਿੰਦੇ ਵੀ ਰਾਜੀਨਾਮਾ ਕਰ ਲਓ।
ਕੌਣ ਬਿਠਾਲਣ ਲੱਗਾ ਸੀ ਤੁਹਾਨੂੰ ਅੰਦਰ? ਕੌਣ ਬਿਠਾਲਣ ਲੱਗਾ ਸੀ ਤੁਹਾਨੂੰ?
ਅਸੀਂ ਉਹਨਾਂ ਦੇ ਜਾਣੀ ਕਿ ਰਾਜੀਨਾਮਾ ਨਹੀਂ ਕੀਤਾ ਤੇ ਦੂਏ ਦਿਨ ਸਾਨੂੰ ਟਾਈਮ ਦਿੱਤਾ ਸੀਗਾ। ਜਾਣੀ ਕਿ ਜੋ ਵੀ ਕੁਛ ਹੋਇਆ ਜੀ, ਸਾਡੇ ਪਿੰਡ ਦੀ ਪੰਚਾਇਤ ਤੇ jandusingha ਦੀ ਪੰਚਾਇਤ ਨੇ ਰਲ ਮਿਲ ਕੇ ਕੀਤਾ ਸਾਰਾ ਕੁਛ।
ਨਹੀਂ, ਤੁਸੀਂ ਕਹਿੰਦੇ ਨਾ ਸਰੂਪ ਸਿੰਘ ਨੇ ਮੈਨੂੰ ਯਾਨੀ ਕਿ ਮਿਸਬਿਹੇਵ ਵੀ ਕੀਤਾ, ਗਾਲਾਂ ਵੀ ਕੱਢੀਆਂ ਸਾਨੂੰ, ਉਹ ਦੱਸੋ।
ਹਾਂਜੀ ਸਰ, ਮੈਂ ਉੱਥੇ ਗਈ ਸੀਗੀ ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੁਸੀਂ ਪਿੰਡ ਦੇ ਮੋਹਤਬਾਰ ਬੰਦੇ ਕਿਉਂ ਨਹੀਂ ਲੈ ਕੇ ਆਏ? ਤੇ ਮੈਂ ਉਹਨਾਂ ਨੂੰ ਕਿਹਾ ਵੀ ਜਾਣੀ ਕਿ ਅਸੀਂ ਇਕੱਲੇ ਆਏ ਹਾਂ, ਅਸੀਂ ਪਿੰਡ ਦੇ ਮੋਹਤਬਾਰ ਬੰਦੇ ਕੋਈ ਨਹੀਂ ਲੈ ਕੇ ਆਏ। ਤੇ ਉਹ ਸਾਨੂੰ ਕਹਿਣ ਲੱਗੇ ਵੀ ਇੱਥੋਂ ਉੱਡ ਜਾਓ, ਤੇ ਸਾਨੂੰ ਕਹਿੰਦੇ ਵੀ ਜਾਣੀ ਕਿ ਇਹ ਸਾਨੂੰ ਗਾਲਾਂ ਵਾਲਾ ਕੱਢਦੇ ਆ, ਗਲਤ ਜਾਣੀ ਕਿ ਮੈਨੂੰ ਬੋਲੇ ਤੇ ਸਾਨੂੰ ਚੁੱਕ ਕੇ ਅੰਦਰ ਕਰ ਦਿੱਤਾ। 2 ਘੰਟੇ ਸਾਨੂੰ ਅੰਦਰ ਬਿਠਾਲੀ ਰੱਖਿਆ। ਉਸ ਤੋਂ ਬਾਅਦ ਸਾਨੂੰ ਦੂਏ ਦਿਨ ਦਾ 5 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ ਵੀ 5 ਵਜੇ ਆਇਓ ਤੇ ਜੋ ਵੀ ਤੁਹਾਡਾ ਜਾਣੀ ਕਿ ਰਾਜੀਨਾਮਾ ਹੋਊਗਾ ਤੇ ਉਹ ਬੈਠ ਕੇ ਕਰਵਾ ਦਿੱਤਾ ਜਾਊਗਾ।
ਹਾਂਜੀ, ਬੋਲੋ।
ਕਹਿੰਦਾ ਹੁਣ ਜਾ ਜਾਣੀ।
ਹੁਣ ਤੁਸੀਂ ਕੀ ਚਾਹੁੰਦੇ ਆ?
ਹੁਣ ਮੈਂ ਇਹੀ ਚਾਹੁੰਦੀ ਆ ਵੀ ਅੱਜ ਤੋਂ 5 ਸਾਲ ਪਹਿਲਾਂ ਤੋਂ ਲੈ ਕੇ ਹੁਣ ਤੱਕ ਜੋ ਵੀ ਇਹ ਮੇਰੇ ਨਾਲ ਬਦਸਲੂਕੀ ਕਰਦੇ ਆਏ ਆ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਜ਼ਾ ਦਵਾਈ ਜਾਵੇ ਜੋ ਇਹਨਾਂ ਦੀ ਬਣਦੀ।
ਇਹ ਜੰਡੂਸਿੰਘੇ ਦੀ।
ਹਾਂਜੀ।
ਜੰਡੂਸਿੰਘੇ ਦੇ ਸਰਪੰਚ ਤੇ ਸਾਡੇ ਪਿੰਡ ਨਰੰਗਪੁਰ ਦੀ ਪੰਚਾਇਤ ਪਿਆਰਾ ਲਾਲ ਪੰਚ, ਸਰਜੀਤ ਸਰਪੰਚ, ਇਹਨਾਂ ਨੇ ਸਾਰਿਆਂ ਨੇ ਰਲ ਕੇ ਜਿੰਨੇ ਵੀ ਫੈਸਲੇ ਕਰਾਏ ਆ ਸਾਡੇ ਕੋਲ ਧੱਕੇ ਨਾਲ ਦਬਾਅ ਪਾ ਕੇ ਕਰਵਾਏ ਆ। ਮੈਂ ਚਾਹੁੰਦੀ ਆ ਵੀ ਅੱਜ ਤੋਂ 5 ਸਾਲ ਪਹਿਲਾਂ ਤੇ ਅੱਜ ਤੱਕ ਜਿੰਨੇ ਵੀ ਫੈਸਲੇ ਹੋਏ ਆ ਸਭ ਗਲਤ ਹੋਏ ਆ ਤੇ ਮੈਂ ਚਾਹੁੰਦੀ ਆ ਵੀ ਜੋ ਵੀ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ।
ਇਹਦੇ ਬਾਰੇ ਦੱਸਿਓ ਵੀ ਚਾਹੁੰਦੇ ਕਿ ਮੈਂ ਡਿਵੋਰਸ ਨਹੀਂ ਚਾਹੁੰਦੀ ਪਰ ਧੱਕੇ ਨਾਲ।
ਹਾਂਜੀ।
ਹਾਂਜੀ, ਹੁਣ
ਮੈਂ ਡਿਵੋਰਸ ਨਹੀਂ ਚਾਹੁੰਦੀ, ਮੇਰੇ ਕੋਲੋਂ ਤਾਂ ਧੱਕੇ ਦੇ ਨਾਲ ਇਹ ਰਾਜੀਨਾਮਾ ਕਰਵਾਇਆ ਗਿਆ।
ਕਿਹਨੇ ਕਰਵਾਇਆ, ਨਾਮ ਦੱਸ ਦਿਓ।
ਇਹ ਰਾਜੀਨਾਮਾ ਸਰਜੀਤ ਸਰਪੰਚ ਨਰੰਗਪੁਰ ਦਾ, ਪਿਆਰਾ ਲਾਲ ਪੰਚ ਤੇ ਹੋਰ ਮੋਹਤਬਾਰ ਵਿਅਕਤੀ ਗਏ ਸਨ ਜਿਨ੍ਹਾਂ ਨੇ ਇਹ ਰਾਜੀਨਾਮਾ ਕਰਵਾਇਆ ਤੇ ਮੇਰੇ ਸਹੁਰੇ ਪਰਿਵਾਰ ਵੱਲੋਂ।
ਸਹੁਰੇ ਪਰਿਵਾਰ ਚ ਕੌਣ ਕੌਣ? ਇਹ ਦੱਸ ਦਿਓ, ਸਹੁਰੇ ਪਰਿਵਾਰ ਚ ਨਾਂ ਦੱਸ, ਸਹੁਰੇ ਪਰਿਵਾਰ ਚ ਕੌਣ?
ਸਹੁਰੇ ਪਰਿਵਾਰ ਚੋਂ ਕਿੰਦਾ, ਸੋਢੀ, ਨੇਕੀ, ਇਹ ਮੇਰੇ ਜੇਠ ਤੇ ਜਠਾਣੀ ਮੇਰੀ ਸੰਦੀਪ, ਰਾਣੋ, ਰਾਣੀ, ਨਨਾਣ ਡਿੰਪੀ ਤੇ ਉਸਦਾ ਘਰ ਵਾਲਾ ਅਮਰੀਕ ਚੰਦ, ਇਹਨਾਂ ਨੇ ਮੇਰੇ ਕੋਲੋਂ ਜਾਣੀ ਕਿ ਰਾਜੀਨਾਮਾ ਕਰਵਾਇਆ।
ਸਰਪੰਚ। ਜਦੋਂ ਤੁਹਾਡਾ ਵਿਆਹ ਹੋਇਆ ਸੀ ਉਸ ਵੇਲੇ ਕੌਣ ਕੌਣ ਪਿੰਡ ਦੇ ਮੋਹਤਬਰਾਂ ਚੋਂ ਜਾਂ ਇੱਥੋਂ ਹੋਏ ਸੀ?
ਮੋਤਬਾਰ ਕਾਂਸ਼ੀ ਰਾਮ ਸਰਪੰਚ ਸੀ, ਹੋਰ ਉਹਨਾਂ ਦੇ ਨਾਲ ਪੰਚਾਇਤ ਮੈਂਬਰ ਆਏ ਹੋਏ ਸਨ, ਜਦ ਕਿ ਸਾਡੇ ਪਿੰਡ ਦੇ ਸਰਪੰਚ ਪੰਚ ਸਾਰੇ ਮੌਜੂਦ ਸੀਗੇ। ਤੇ ਵਿਆਹ ਦੇ ਵਿੱਚ ਜਾਣੀ ਕਿ ਇਹਨਾਂ ਨੇ ਫੋਟੋਆਂ ਤਾਂ ਨਹੀਂ ਕਰਵਾਈਆਂ ਤੇ ਆਲੇ ਦੁਆਲੇ ਘੁੰਮਦੇ ਰਹੇ, ਜਾਣੀ ਕਿ ਸਾਰੇ ਆਏ ਹੋਏ ਸਨ।
ਹਾਲਾਤ ਨੇ ਸਾਡੇ ਦੇਖ ਲਓ, ਇੱਥੇ ਬੈਠਿਆ ਕੋਈ jalandhar ਵਿੱਚ ਪੱਖਾ ਲਾਉਂਦਾ, ਉਹਨਾਂ ਨੂੰ ਫੋਟੋ ਛੱਡ ਨਹੀਂ ਆ ਰਿਹਾ, ਉਹਦੇ ਵਿੱਚ ਬੋਲਦਾ ਹੈ। ਅਸੀਂ ਤਾਂ ਰੋਲ ਗਏ ਨੇ ਨਾ ਇਹ ਕੁੜੀ ਦਾ।
ਬਸ ਠੀਕ ਹੈ ਜੀ।
ਨਹੀਂ, ਉਹਨਾਂ ਦੇ ਅੰਦਰ ਜਗ੍ਹਾ ਨੇ, ਉਹਨਾਂ ਲਈ ਛੱਡਿਆ ਨੇ ਅੰਦਰ ਅਸੀਂ।
ਨਹੀਂ ਨਹੀਂ, ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਬਾਹਰ ਠੀਕ ਹੈ ਭਰਾਵਾ, ਰਹਿਣ ਦੇ ਬਾਹਰ ਕੰਮ ਮੈਂ ਕੀ ਕਰਾਂ।
ਆਹ ਦੇਖ ਲਓ, ਉਹ ਪਰਮਾਤਮਾ ਦੇ ਆਸਰੇ ਨੇ ਅੰਦਰ ਉਹਨਾਂ ਲਈ ਛੱਡਿਆ ਨੇ, ਇੱਥੇ ਗੁਜ਼ਾਰਾ ਕਰਦੇ ਨੇ।
ਹਾਂ, ਬੱਚੇ ਦਾ ਪੁੱਛਿਆ ਮੈਂ।
ਆ ਬੱਚਾ ਨੇ ਲੜਕੀ ਦਾ 2 ਤਾਂ 3 ਸਾਲ ਦਾ ਹੋ ਗਿਆ ਨੇ।
ਉਧਰ ਦੇਖੋ, ਉਧਰ ਦੇਖ, ਉਹਦੇ ਉਧਰ ਦੇਖੋ।
ਐਨ ਦੇਖ ਪੁੱਤ,
ਫੋਟੋ ਕਰ ਲਈ। ਉਹ ਬੰਦੇ ਫੋਟੋ ਕਰ ਲਿਆ ਤੈਨੂੰ ਇਕੱਠੇ ਕਰਕੇ।